ਮਾਨਸੂਨ ਦੀ ਬਾਰਿਸ਼ ਨੇ ਮਚਾਈ ਭਾਰੀ ਤਬਾਹੀ। ਦੇਖੋ ਕਿਵੇਂ ਖੜੀਆਂ ਗੱਡੀਆਂ ਮਾਰ ਰਹੀਆਂ ਹਲੂਣੇ। ਲੋਕਾਂ ਦੇ ਵੀ ਪਾਣੀ ਦੇ ਵਿੱਚ ਰੁੜ ਰਹੇ ਵਾਹਨ। ਰਾਜਸਥਾਨ ਦੇ ਵਿੱਚ ਮਾਨਸੂਨ ਦੀ ਬਰਸਾਤ ਨੇ ਭਾਰੀ ਤਬਾਹੀ ਮਚਾਈ ਹੈ। ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਇਹ ਤੁਹਾਨੂੰ ਤਸਵੀਰਾਂ ਜੈਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਖੜੀਆਂ ਗੱਡੀਆਂ ਜੋ ਕਿ ਹਲੂਣੇ ਮਾਰੀਆਂ ਨੇ। ਦੇਖੋ ਕਿਵੇਂ ਗੱਡੀਆਂ ਡਾਵਾਂ ਡੋਲ ਹੋ ਰਹੀਆਂ ਨੇ ਪਾਣੀ ਦੇ ਵਿੱਚ। ਤਾਂ ਅ, ਜਿਹੜੀ ਜਗ੍ਹਾ ਅ, ਰੇਤ ਹੀ ਰੇਤ ਅਕਸਰ ਨਜ਼ਰ ਆਉਂਦਾ ਹੈ, ਤਾਂ ਰੇਤਲੀ ਜਗ੍ਹਾ ਹੁਣ ਜਿਹੜੀ ਕਿ ਨੱਕੋ ਨੱਕ ਪਾਣੀ ਦੇ ਨਾਲ ਭਰੀ ਹੋਈ ਹੈ। ਸੜਕਾਂ ਤੇ ਗੋਡੇ ਗੋਡੇ ਪਾਣੀ ਖੜਿਆ ਹੋਇਆ, ਹੜ੍ਹ ਵਰਗੇ ਹਾਲਾਤ ਨੇ ਰਾਜਸਥਾਨ ਦੇ ਵਿੱਚ ਪੈਦਾ ਹੋ ਗਏ ਨੇ। ਮਾਨਸੂਨ ਦੀ ਬਾਰਿਸ਼ ਨੇ ਭਾਰੀ ਤਬਾਹੀ ਮਚਾਈ ਹੈ। ਇਹ ਰਾਜਸਥਾਨ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਦੁਕਾਨਾਂ ਦੇ ਬਾਹਰ ਲੋਕਾਂ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਨੇ ਉਹ ਡਾਵਾਂ ਡੋਲ ਹੁੰਦੀਆਂ ਨਜ਼ਰ ਆ ਰਹੀਆਂ ਨੇ ਤੇ ਲੋਕਾਂ ਦੇ ਵਾਹਨ ਵੀ ਮੀਂਹ ਦੇ ਪਾਣੀ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਸੀਂ ਵੀ ਦੇਖੋ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਤਸਵੀਰਾਂ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।